ਹਾਂਜੀ ਬਾਈ ਜੀ, ਕੀ ਨਾਮ ਆਪਣਾ ਜੀ?
ਮੈਂ ਰਾਜਪਾਲ ਸਿੰਘ ਜੀ, ਬੀਕੇਯੂ ਆਜ਼ਾਦ, ਜ਼ਿਲ੍ਹਾ ਆਗੂ।
ਗੱਲ ਕਰੀਏ ਤੇਰਾਂ ਦੀ ਤਾਂ ਕਿਸ ਤਰੀਕੇ ਦੀਆਂ ਤਿਆਰੀਆਂ ਤੁਹਾਡੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਲੜਾਈ ਕਿਵੇਂ ਦੀ ਲੱਗਦੀ ਹੈ?
ਦੇਖੋ ਜੀ, ਲਗਭਗ ਅਸੀਂ ਸਾਡਾ ਇੱਧਰਲਾ ਕਿੱਤਾ ਹੈ SANGRUR ਬਲਾਕ ਦਾ, ਸਾਡੀਆਂ ਮ- ਸਾਰੇ ਪਿੰਡਾਂ ਦੇ ਵਿੱਚ ਤਿਆਰੀਆਂ ਮੁਕੰਮਲ ਨੇ। ਤਕਰੀਬਨ ਸਾਡੇ ਮੰਗਵਾਲ ਪਿੰਡ ਦੀ ਲੈ ਲਓ ਗੱਲ, ਅਸੀਂ ਸਾਡੇ ਸੱਤ ਟਰੈਕਟਰ ਪੂਰੇ ਤਿਆਰੀ 'ਚ ਮੁਕੰਮਲ ਨੇ, ਪਾਣੀ ਵਾਲੀ ਟੈਂਕੀ ਮੁਕੰਮਲ ਆ, ਪੂਰਾ ਸਾਰਾ ਪ੍ਰਬੰਧ ਅਸੀਂ ਨੇ ਆਹ ਦੇਖ ਸਕਦੇ ਹੋ ਤੁਸੀਂ, ਪੂਰਾ ਤਿਆਰੀ ਹੈ ਸਾਡੀ।
ਕਿਸ ਤਰੀਕੇ ਨਾਲ ਦੇਖਦੇ ਹੋ, ਇਹੀ ਮੰਗਾਂ ਨੇ ਜਿਹੜੀਆਂ ਪਹਿਲਾਂ ਪੀਐਮ ਮੋਦੀ ਨੇ ਕਹਿਤਾ ਸੀ ਮੈਂ ਮੰਨ ਲਈਆਂ, ਲੰਬਾ ਸਮਾਂ ਹੋ ਗਿਆ ਤਾਂ ਉਹਨਾਂ ਮੰਗਾਂ ਨੂੰ ਲੈ ਕੇ ਦੁਬਾਰੇ ਫੇਰ ਜਾਣਾ ਪੈ ਰਿਹਾ, ਹੁਣ ਵਿਸ਼ਵਾਸ ਕਿਵੇਂ ਕਰੋਗੇ?
ਦੇਖੋ ਜੀ, ਜਿਹੜਾ ਆਪਣੀ ਐਮਐਸਪੀ ਦਾ ਜਿਹੜਾ ਰਿੜਕਾ ਹੈ, ਰਹਿੰਦੀਆਂ ਮੰਗਾਂ ਖੀਰੀ ਨਾਲ ਸੰਬੰਧਿਤ ਮੰਗਾਂ ਨੇ ਜੀ, ਉਹ ਮਤਲਬ ਇਹਨਾਂ ਨੇ ਵਿਸ਼ਵਾਸ ਦਿੱਤਾ ਸੀ, ਉਦੋਂ ਇਹ ਫੇਰ ਮੁੱਕਰ ਚੱਲੇ ਨੇ ਜੀ। ਅਸੀਂ ਉਹਨਾਂ ਨੂੰ ਮਨਾਉਣ ਵਾਸਤੇ ਦੁਬਾਰੇ ਦਿੱਲੀ ਦੇ ਦਿੱਲੀ ਵੱਲ ਕੂਚ ਕਰਾਂਗੇ।
ਜਿੰਨੀ ਮਰਜ਼ੀ ਲੰਬੀ ਲੜਾਈ ਲੜਨੀ ਪੈ ਜਾਏ।
ਜਿੰਨੀ ਮਰਜ਼ੀ ਲੰਬੀ ਪੈਣੀ ਪੈ ਜੇ।
ਹਾਂਜੀ, ਲਿਖਤੀ ਰੂਪ ਚ ਲੈ ਕੇ ਆਵਾਂਗੇ, ਲਿਖਤੀ ਰੂਪ ਚ।
ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਬਾਈ ਜੀ ਅਮਰ ਸਿੰਘ ਜੀ, ਪਿੰਡ ਲੌਂਗੋਵਾਲ, ਜ਼ਿਲ੍ਹਾ ਕਾਰਜਕਾਰੀ ਆਗੂ।
ਤਿਆਰੀਆਂ ਕਿਵੇਂ ਨੇ ਤੇਰਾਂ ਦੀਆਂ?
ਬਾਈ ਤਿਆਰੀਆਂ ਦੇਖੋ, ਅਸੀਂ ਗੁਰੂਆਂ ਤੋਂ ਪ੍ਰੇਰਨਾ ਲੈ ਕੇ ਸਿੱਖੇ ਹੋਏ ਹਾਂ ਕਿ ਅਸੀਂ ਆਪਦੀ ਜਿਹੜੀ ਕਿਸਾਨੀ ਹੈ, ਅੰਨਦਾਤਾ ਹੈ, ਕਿਉਂਕਿ ਜੇ ਸਾਡਾ ਅੰਨਦਾਤਾ ਬਚ ਜੂ ਤਾਂ ਅਸੀਂ ਅੱਜ ਗੁਰੂਆਂ ਪੀਰਾਂ ਦੇ ਲੰਗਰ ਲਾ ਸਕਦੇ ਹਾਂ, ਨਹੀਂ ਅਸੀਂ ਸਾਡੇ ਗੁਰੂਆਂ ਪੀਰਾਂ ਦੇ ਦਿਨ ਨਹੀਂ ਮਨਾ ਸਕਦੇ, ਅਸੀਂ ਭਿਖਾਰੀ ਬਣ ਕੇ ਰਹਿ ਜਾਂਗੇ। ਇਸ ਕਰਕੇ ਜਿਵੇਂ ਸਾਡੇ ਗੁਰੂਆਂ ਨੇ ਤੇਈ ਸਾਲ ਦੀ ਉਮਰ ਦੇ ਵਿੱਚ ਅਡਵਾਇਰ ਜ਼ਿਲ੍ਹੇ ਵਾਲੇ ਬਾਗ ਦਾ ਜਾ ਕੇ ਬਦਲਾ ਲਿਆ, ਅਸੀਂ ਉਸੇ ਲੋਟ ਲਲਕਾਰੇ ਨਾਲ ਜਾਵਾਂਗੇ। ਸਾਡੀਆਂ ਜਾਨਾਂ ਜਾਂਦੀਆਂ ਨੇ ਵਗ ਜਾਣਾ, ਅਸੀਂ ਆਪਦੀ ਮਾਂ ਜ਼ਮੀਨ, ਅਸੀਂ ਆਪਦਾ ਖੇਤੀ ਸੈਕਟਰ ਬਚਾਉਣ ਲਈ ਹਰ ਹਾਲਤ 'ਚ ਸਾਡੀਆਂ ਮਾਵਾਂ ਭੈਣਾਂ ਸਾਡੇ ਨਾਲ ਨੇ, ਜੋ ਨੌਜਵਾਨੀ ਸਾਡੇ ਨਾਲ ਹੈ। ਜਿਹੜਾ ਸਰਕਾਰ ਨੇ ਜ਼ੋਰ ਲਾਉਣਾ ਉਹ ਲਾ ਕੇ ਖੜੇ, ਲਲਕਾਰਾ ਸਾਡਾ ਕਿ ਅਸੀਂ ਉਹ ਬਾਰਡਰਾਂ ਨੂੰ ਤੋੜਾਂਗੇ, ਦਿੱਲੀ ਪਹੁੰਚਾਂਗੇ।
ਪਹਿਲਾਂ ਵਾਂਗੂ ਜਿਵੇਂ ਲੰਬਾ ਸਮਾਂ ਲੱਗਿਆ, ਜੇ ਲੰਬਾ ਸਮਾਂ ਲੱਗਦਾ ਤਾਂ ਕਿੰਨੀ?
ਦੇਖੋ, ਜੇ ਲੰਮਾ ਸਮਾਂ ਲੱਗ ਗਿਆ ਫੇਰ ਵੀ ਸਾਨੂੰ ਸਾਨੂੰ ਉਰੇ ਆ ਕੇ ਖੁੱਡਿਆਂ 'ਚ ਬੰਦ ਰਹਿਣਾ ਪਊ। ਸਾਨੂੰ ਖੁੱਡਿਆਂ 'ਚ ਬੰਦ ਰਹਿਣ ਨੂੰ ਚਾਹੇ ਸਾਨੂੰ ਡੇਢ ਸਾਲ ਲੱਗ ਜੇ, ਸਾਲ ਲੱਗ ਜੇ, ਛੇ ਮਹੀਨੇ ਲੱਗ ਜਾਣਾ, ਅਸੀਂ ਉਹ ਮੋਦੀ ਸਰਕਾਰ ਦੀ ਧੌਣ 'ਚੋਂ ਕੀਲਾ ਕੱਢ ਕੇ ਆਵਾਂਗੇ, ਕਿਉਂਕਿ ਅਸੀਂ ਉਹਨਾਂ ਸ਼ਹੀਦਾਂ ਦੇ ਵਾਰਸ ਹਾਂ ਜਿਨੇ ਸਾਡੇ ਲਈ ਛੋਟੇ ਛੋਟੇ ਬੱਚੇ ਸ਼ਹੀਦ ਕਰਤੇ, ਈਦ ਨਹੀਂ ਮੰਨੀ, ਅਸੀਂ ਉਹਨਾਂ ਦੇ ਵਾਰਸ ਹਾਂ ਭਰਾਵੋ।